ਮਿੱਤਰੋ, ਬਾਹਲਾ ਕਾਮਯਾਬ ਆ ਕਹਿੰਦੇ ਇਹ ਆਲੂਆਂ ਵਾਲੇ ਖੇਤੀ ਦੇ ਉੱਪਰ ਟਰੈਕਟਰ। ਜਿਹੜੇ ਸੱਜਣ ਆਲੂਆਂ ਦੀ ਖੇਤੀ ਕਰਦੇ ਆ ਨਾ, ਫੋਨ ਉਹੀ ਲਾਉਂਦੇ ਹੁੰਦੇ ਆ, ਕਹਿੰਦੇ ਸਾਨੂੰ 5105 ਲੱਭ ਕੇ ਦੇ ਦੇ, ਕੋਈ 4 ਵੀਲ ਡਰਾਈਵ ਚ ਲੱਭ ਕੇ ਦੇ ਦਿਓ। ਆਹ ਲੱਭ ਲਿਆ। ਇਹ ਧੂਰੀ ਏਰੀਏ ਦੇ ਵਿੱਚ ਖੜ੍ਹਾ, ਮੂਹਰੇ ਬੇਟ ਲੱਗੇ ਹੋਏ ਨੇ, ਪਿੰਡ ਸ਼ੇਰਪੁਰ ਸੋਢੀਆਂ ਦੇ ਵਿੱਚ ਖੜ੍ਹਾ ਤੇ ਇਹਦਾ ਮਾਡਲ ਦੱਸਣ ਲੱਗਿਆ ਬਾਈ ਲਖਵੀਰ, ਕਿੰਨਾ ਮਾਡਲ ਹੈ ਇਹ?
ਮਾਡਲ 2021 ਹੈ ਜੀ।
21 ਮਾਡਲ ਹੈ। ਚੱਲਿਆ ਕਿੰਨਾ ਕੁ ਹੋਇਆ ਬਾਈ?
ਇਹ ਚੱਲਿਆ ਹੋਇਆ ਜੀ 2000 ਘੰਟਾ।
ਲੈ, 2000 ਘੰਟਾ ਚੱਲਿਆ ਹੋਇਆ, 21 ਮਾਡਲ ਹੈ, ਨੰਬਰ ਪੰਜਾਬ ਦਾ, ਪਾਰਟੀ ਫਸਟ ਆ ਬਾਈ?
ਫਸਟ ਪਾਰਟੀ, ਹਾਂਜੀ।
ਤੇ ਮੈਨੂੰ ਇਹ ਦੱਸਿਓ ਬਾਈ, ਇਹ ਟਰੈਕਟਰ ਦੀ ਡਿਮਾਂਡ ਕੀ ਰੱਖੀ ਆਪਾਂ ਨੇ?
ਡਿਮਾਂਡ ਵੀਰ ਜੀ ਇਹਦੀ 6,25,000 ਦੀ ਹੈ।
6 ਲੱਖ ਤੇ 25,000 ਤਾਂ ਮੰਗੇ ਹੀ ਆ, ਛੱਡਣਾ ਕਿੰਨੇ ਦਾ? ਜਮਾ ਲਾਸਟ ਜੈਸਨ ਵਾਲਾ ਰੇਟ।
ਇਹ 6 ਲੱਖ ਦਾ ਦੇ ਦਾਂਗੇ।
ਪੂਰੇ 6 ਲੱਖ ਦਾ ਬਣ ਜੂ। ਹੁਣ ਲੋਨ ਕਿੰਨੇ ਕੁ ਦਾ ਹੋ ਜੂ?
ਲੋਨ ਕਰਾ ਦਾਂਗੇ ਜੀ 5.5 ਲੱਖ ਦਾ।
ਚੱਕੋ, ਰੁਪਈਆ 50,000 ਲਿਆਓ ਤੇ 5105 ਲੈ ਜਾਓ। ਧਰਮੇ ਉਰੇ ਆ, ਟਰੈਕਟਰ ਚੈੱਕ ਕਰਵਾ ਦੇ। ਜਮਾ ਸੀਲਡ ਟਰੈਕਟਰ ਆ, ਦੇਖ ਕੱਲੀ ਕੱਲੀ ਸੀਲ ਹੈ ਉਵੇਂ ਖੜੀ ਆ।
ਨਾਲ ਦੇ ਟਾਇਰ ਨੇ ਜੀ।
ਹਾਂ, ਨਾਲ ਦੇ ਟਾਇਰ ਨੇ। ਪਿੰਡ ਸ਼ੇਰਪੁਰ ਸੋਢੀਆਂ ਦੇ ਵਿੱਚ ਖੜ੍ਹਾ ਹੈ। ਧੂਰੀ ਤੋਂ 6 ਕਿਲੋਮੀਟਰ ਦੀ ਦੂਰੀ ਤੇ ਬਾਗੜੀਆਂ ਵਾਲੀ ਸੜਕ ਦੇ ਉੱਪਰ ਪਿੰਡ ਪੈ ਜਾਂਦਾ ਹੈ। ਤੇ ਨਾਂ ਬਾਈ ਦਾ ਲਖਵੀਰ ਆ, ਨੰਬਰ ਬਾਈ ਦਾ ਕੈਪਸ਼ਨ ਦੇ ਵਿੱਚ ਹੈ, ਲੈ ਜਾਓ ਕਰਾਂ ਜਾ ਕੇ।